ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਅੱਜ ਨਵੇਂ ਘਰ ਹੰਦਵਾਲ, ਜਿਹੜਾ ਪੰਜਾਬ ਦੇ ਕੰਢੀ ਦੇ ਖੇਤਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆ, ਉੱਥੇ ਗੈਰ ਕਾਨੂੰਨੀ ਮਾਈਨਿੰਗ ਤੋਂ ਲੰਬੇ ਸਮੇਂ ਤੋਂ ਲੋਕ ਪਰੇਸ਼ਾਨ ਹੈ ਤੇ ਇਸ ਪਿੰਡ ਦੇ ਵਿੱਚ ਅੱਜ ਪੱਕਾ ਮੋਰਚਾ ਇਸ ਗੱਲ ਨੂੰ ਲੈ ਕੇ ਲਗਾਇਆ, ਕਿਉਂਕਿ ਇੱਕ ਹੋਰ ਨਵਾਂ ਸਟੋਨ ਕ੍ਰੈਸ਼ਰ ਪਿੰਡ ਦੀ ਬਿਲਕੁਲ ਇੱਕ ਆਬਾਦੀ ਦੇ ਵਿੱਚ ਲਗਾ ਦਿੱਤਾ, ਜਿਹੜਾ ਪਿੰਡ ਪਹਿਲਾਂ ਹੀ ਹੜ੍ਹ ਦੀ ਮਾਰ ਦੀ ਚਪੇਟ ਦੇ ਵਿੱਚ ਰਿਹਾ ਹੈ। ਤੇ ਇਸੇ ਹੀ ਪਿੰਡ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਮੌਜੂਦਾ ਡੀਸੀ ਕੋਮਲ ਮਿੱਤਲ ਜੀ ਦੇਖ ਕੇ ਗਏ ਆ, ਪਰ ਇਸ ਗੱਲ ਨੂੰ ਦੇਖਣ ਤੋਂ ਬਾਵਜੂਦ ਵੀ ਇਸ ਪਿੰਡ ਦੇ ਵਿੱਚ ਇੱਕ ਹੋਰ ਸਟੋਨ ਕ੍ਰੈਸ਼ਰ ਨੂੰ ਲਗਾ ਦੇਣਾ, ਇਹ ਸਾਬਤ ਕਰਦਾ ਵੀ ਇੱਥੇ ਦੇ ਲੋਕਾਂ ਨੂੰ ਹੁਣ ਰਹਿਣ ਨਹੀਂ ਦੇਣਾ ਚਾਹੁੰਦਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ। ਜਿਹੜੀ ਪੰਜਾਬ ਸਰਕਾਰ ਇਹ ਦਮਗਜੇ ਮਾਰਦੀ ਸੀ ਵੀ ਅਸੀਂ ਗਰੀਬ ਲੋਕਾਂ ਦੇ ਹੈ, ਅਸੀਂ ਗਰੀਬ ਲੋਕਾਂ ਦੇ ਲਈ ਕੰਮ ਕਰਾਂਗੇ, ਪਰ ਉਹਨਾਂ ਦੇ ਵੱਲੋਂ ਇਹ ਕੰਮ ਬੜਾ ਹੀ ਜ਼ਿਆਦਾ ਅਜਿਹਾ ਕੀਤਾ ਜਾ ਰਿਹਾ ਜਿਹਦੇ ਨਾਲ ਲੋਕ ਇਹ ਮਾਰੇ ਜਾਣਗੇ। ਅੱਜ ਨਵੇਂ ਘਰਾਂ 'ਚ ਪੱਕਾ ਮੋਰਚਾ ਲੱਗਿਆ ਹੈ। ਸਾਰਾ ਦਿਨ ਅੱਜ ਧਰਨਾ ਪ੍ਰਦਰਸ਼ਨ ਚੱਲਦਾ ਰਿਹਾ, ਵੱਖ-ਵੱਖ ਬੁਲਾਰਿਆਂ ਨੇ ਗੱਲ ਵੀ ਰੱਖੀ ਹੈ, ਪਰ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ, ਚਾਹੇ ਪੋਲਿਊਸ਼ਨ ਕੰਟਰੋਲ ਬੋਰਡ ਹੈ, ਚਾਹੇ ਮਾਈਨਿੰਗ ਦਾ ਹੈ, ਚਾਹੇ ਐਸਡੀਐਮ ਹੈ, ਚਾਹੇ ਹੋਰ ਵੀ ਐਸਐਚਓ ਤੱਕ ਨਹੀਂ ਇੱਥੇ ਪਹੁੰਚਿਆ, ਕਿਉਂਕਿ ਜਿਹਦੇ ਨਾਲ ਸਾਫ਼ ਲੱਗਦਾ ਵੀ ਅਫਸਰਸ਼ਾਹੀ ਦੀ ਸਿੱਧੇ ਮਿਲੀ ਭੁਗਤ ਜਿਹੜੀ ਹੈ ਕ੍ਰਸ਼ਰ ਲੌਬੀ ਦੇ ਨਾਲ ਹੈ, ਜਿਹੜੀ ਕ੍ਰਸ਼ਰ ਲੌਬੀ ਲਗਾਤਾਰ ਸਾਡੇ ਇਲਾਕੇ ਦੇ ਕੰਢੀ ਖੇਤਰ ਦੇ ਪਿੰਡਾਂ ਨੂੰ ਉਜਾੜਨ ਦੇ ਉੱਪਰ ਲੱਗੀ ਹੋਈ ਹੈ। ਅੱਜ ਦਾ ਇਹ ਧਰਨਾ ਅਸੀਂ ਇੱਥੇ ਸਮਾਪਤ ਕਰ ਰਹੇ ਹਾਂ ਤੇ ਪੱਕਾ ਮੋਰਚਾ ਜਿਹੜਾ ਇੱਥੋਂ ਪੱਕੇ ਤੌਰ ਤੇ ਲੱਗ ਰਿਹਾ ਅੱਜ। ਉਸ ਪੱਕੇ ਮੋਰਚੇ ਤੋਂ ਲੈ ਕੇ ਅਸੀਂ 5 ਤਰੀਕ ਨੂੰ ਸੱਦਾ ਦੇ ਰਹੇ ਹਾਂ ਵੀ 5 ਤਰੀਕ ਨੂੰ ਚੱਕਾ ਜਾਮ ਅਸੀਂ ਕਰ ਰਹੇ ਹਾਂ ਝੀਰ ਦੀ ਖੂਹੀ 'ਚ, ਕਿਉਂਕਿ ਪ੍ਰਸ਼ਾਸਨ ਦੇ ਅਧਿਕਾਰੀ ਜ਼ਮੀਨੀ ਸਤਰ ਦੇ ਉੱਪਰ ਆ ਕੇ ਕੁਝ ਵੀ ਨਹੀਂ ਕਰ ਰਹੇ। ਅਸੀਂ 5 ਤਰੀਕ ਦਾ ਚੱਕਾ ਜਾਮ ਪੱਕੇ ਤੌਰ ਤੇ ਕਰਨ ਜਾ ਰਹੇ ਹਾਂ, ਕਿਉਂਕਿ ਮਾਈਨਿੰਗ ਇਸ ਇਲਾਕੇ ਦੇ ਵਿੱਚ ਹਜੇ ਵੀ ਜਾਰੀ ਹੈ, ਕ੍ਰੈਸ਼ਰਾਂ ਨੂੰ ਹੋਰ ਮਾਨਤਾ ਇਸ ਇਲਾਕੇ ਦੇ ਵਿੱਚ ਦਿੱਤੀ ਜਾ ਰਹੀ ਹੈ। ਇਸ ਗੱਲ ਤੋਂ ਪਰੇਸ਼ਾਨ ਹੋ ਕੇ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਤੇ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਝੰਡੇ ਦੇ ਹੇਠ ਜਿਹੜਾ 5 ਤਰੀਕ ਦਾ ਚੱਕਾ ਜਾਮ ਝੀਰ ਦੀ ਖੂਹੀ ਵਿਖੇ ਕੀਤਾ ਜਾਏਗਾ। ਮੈਂ ਇਲਾਕੇ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਰੇ ਵਾਤਾਵਰਣ ਪ੍ਰੇਮੀਆਂ ਨੂੰ ਸੱਦਾ ਦਿੰਦਾ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਠੀਕ 10 ਵਜੇ ਝੀਰ ਦੀ ਖੂਹੀ ਅੱਡੇ ਤੇ ਪਹੁੰਚਣ, ਤਾਂ ਕਿ ਜਿਹੜਾ ਚੱਕਾ ਜਾਮ ਇਸ ਇਲਾਕੇ ਨੂੰ ਬਚਾਉਣ ਦੇ ਲਈ ਕੀਤਾ ਜਾ ਰਿਹਾ, ਉਹਨੂੰ ਕਾਮਯਾਬ ਕੀਤਾ ਜਾ ਸਕੇ। ਧੰਨਵਾਦ।